ਦੇਖ ਸਕਦੇ ਹੋ ਇਹ ਕਾਰ ਹੈ, ਕਾਰ ਦਾ ਇੱਕ ਸਕੂਲੀ ਬੱਸ ਨਾਲ ਟੱਕਰ ਹੋਈ ਹੈ, ਜੋ ਕਿ ਸਕੂਲ ਬੱਸ ਹੈ, ਜਿਸ ਦੀ ਬੱਸ ਦੇ ਵਿੱਚ ਬੱਚੇ ਵਿੱਚ ਬੈਠੇ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ, ਸਕੂਲੀ ਬੱਸ ਨਾਲ ਹਾਦਸਾ ਹੋਇਆ। ਇਸ ਟਰੱਕ, ਇਸ ਬੱਸ ਦਾ ਹਾਦਸਾ ਇਸ ਵਿੱਚ ਨਾਲ ਹੋਇਆ। ਲਾਈਵ ਤਸਵੀਰਾਂ ਦੇਖ ਸਕਦੇ ਹੋ ਇਸ ਬੱਸ ਦਾ, ਜੋ ਕਿ ਹਾਦਸਾ ਕਾਰ ਦੇ ਨਾਲ ਹੋਣ ਨਾਲ ਬੱਚੇ ਗੱਡੀ ਦੇ ਵਿੱਚ ਸੀ, ਬੱਚਿਆਂ ਨੂੰ ਕੱਢ ਕੇ ਦੂਜੀ ਬੱਸ ਦੇ ਵਿੱਚ ਭੇਜਿਆ ਜਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਕਾਰ ਤੇ ਬੱਸ ਦੀ ਟੱਕਰ ਹੋਈ ਹੈ, ਸਕੂਲੀ ਬੱਸ ਦੀ ਟੱਕਰ। ਦੇਖ ਸਕਦੇ ਹੋ ਲਾਈਵ ਤਸਵੀਰਾਂ, ਸਕੂਲੀ ਬੱਸ ਖੜੀ ਹੈ। ਬੱਚਿਆਂ ਦੇ ਸੱਟ ਸਿਰ ਤੇ ਵੱਜੀ। ਕੁਛ ਨਹੀਂ, ਇਹਨੂੰ ਡਾਕਟਰ ਕੋਲ ਲੈ ਜਾਓ। ਕੁਛ ਨਹੀਂ ਦਾ ਕੀ ਮਤਲਬ ਹੈ? ਇਹਨੂੰ ਡਾਕਟਰ ਕੋਲ ਲੈ ਕੇ ਜਾਓ ਯਾਰ। ਬੱਚੇ ਦੇ ਸੱਟ ਵੱਜੀ, ਤੁਸੀਂ ਕਹਿੰਦੇ ਕੁਛ ਨਹੀਂ ਹੋਇਆ। ਬੱਚੇ ਨੂੰ ਦਿਖਾਓ, ਕੋਈ ਅੰਦਰੂਨੀ ਸੱਟ ਵੱਜੀ ਹੋਵੇ, ਕੱਲ ਨੂੰ ਬੱਚੇ ਦਾ ਕੁਝ ਹੋ ਜਾਵੇ।
ਲੈ ਜਾਂਦੇ, ਲੈ ਜਾਂਦੇ ਬਾਈ, ਲੈ।
ਹੈ ਤੁਸੀਂ ਕਹਿੰਦੇ ਕੁਛ ਨਹੀਂ ਹੋਇਆ। ਬੱਸ ਦੇ ਨਾਲ ਕਾਰ ਦਾ ਟੱਕਰ ਹੋਈ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ। ਇਹ ਚਮਕੌਰ ਸਾਹਿਬ ਦੇ ਸਕੂਲ ਹੈ, ਜਿਸ ਦੇ ਨਾਲ ਇੱਕ ਕਾਰ ਦਾ ਜੋ ਟਰੱਕ ਕਾਰ ਚਾਲਕ ਹੈ ਕਾਫੀ ਗੰਭੀਰ ਹੈ ਉਹ ਵੀ। ਦੇਖ ਸਕਦੇ ਹੋ ਬੱਚਿਆਂ ਨੂੰ ਦੂਜੀ ਬੱਸ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ। ਬੱਚਿਆਂ ਦੇ ਭਾਵੇਂ ਤੇਜ਼ ਕਾਰ ਦੇ ਨਾਲ ਰਫ਼ਤਾਰ ਹੋਣ ਨਾਲ ਸੱਟਾਂ, ਬੱਚੇ ਇੱਕ ਰੋ ਰਹੀ ਸੀ ਜਿਹਦੇ ਸੱਟ ਲੱਗਣ ਦਾ ਖਾਸਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਸਕੂਲ ਦੀ ਬੱਸ ਦੇ ਨਾਲ ਇਸ ਕਾਰ ਦਾ ਹਾਦਸਾ ਹੋਇਆ ਤੇ ਦੂਜੀ ਬੱਸ ਦੇ ਵਿੱਚ ਬੱਚਿਆਂ ਨੂੰ ਸ਼ਿਫਟ ਕੀਤਾ ਜਾ ਰਿਹਾ ਤੇ ਡਾਕਟਰ ਦੀ ਬਜਾਏ ਉਹਨਾਂ ਨੂੰ ਘਰ ਲੈ ਕੇ ਜਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਬੱਚੇ ਇੱਕ ਰੋ ਰਿਹਾ ਸੀ। ਇਸ ਪਿੱਪਲ ਮਾਜਰੇ ਰੋਡ ਤੇ ਬੱਸ ਦਾ ਤੇ ਕਾਰ ਦਾ ਵੱਡਾ ਹਾਦਸਾ ਹੋਇਆ, ਜਿਸ ਨੂੰ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਇੱਕ ਬਜ਼ੁਰਗ ਜੋ ਕਿ ਕਾਫੀ ਗੰਭੀਰ ਜ਼ਖਮੀ ਹੈ, ਕਾਰ ਦਾ ਡਰਾਈਵਰ, ਜਿਸ ਨੂੰ ਪਿੰਡ ਵਾਸੀਆਂ ਵੱਲੋਂ ਬਾਹਰ ਕੱਢਿਆ ਗਿਆ ਤੇ ਬਾਹਰ ਕੱਢ ਕੇ ਹੁਣ ਸਿਹਤ ਸਹੂਲਤ ਲਈ ਚਮਕੌਰ ਸਾਹਿਬ ਹਸਪਤਾਲ ਭੇਜਣ ਦੇ ਲਈ ਇਕੱਠੇ ਹੋਏ ਨੇ। ਕਾਰ ਇੰਨਾ ਭਿਆਨਕ ਹਾਦਸਾ ਹੈ ਕਿ ਕਾਰ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਾਰ ਬਿਲਕੁਲ ਫੁੱਟ ਚੁੱਕੀ ਹੈ ਤੇ ਬੱਚੇ ਤੇ ਮਾਮੂਲੀ ਜਦੋਂ ਬੱਸ ਦੀ ਝਰੀਟ ਲੱਗਣ ਦੇ ਨਾਲ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸਕੂਲ ਦੀ ਬੱਸ ਨਾਲ ਇਸ ਕਾਰ ਦਾ ਹਾਦਸਾ ਹੋਇਆ, ਜਿਸ ਦੇ ਵਿੱਚ ਬਜ਼ੁਰਗ ਨੂੰ ਜ਼ਖਮੀ ਨੂੰ ਲੈ ਕੇ ਜਾਇਆ ਜਾ ਰਿਹਾ ਹੈ।
ਕਾਰ ਦਾ ਤੇ ਕਾਰ ਦੇ ਇੰਨਾ ਭਿਆਨਕ ਹਾਦਸਾ ਸੀ, ਉਹਦਾ ਜਿਹੜਾ ਰੇਡੀਏਟਰ ਅੱਗੇ ਵਾਲਾ ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਕਾਰ ਚਕਨਾਚੂਰ ਹੋ ਚੁੱਕੀ ਹੈ ਤੇ ਬਜ਼ੁਰਗ ਨੂੰ ਇਸ ਗੱਡੀ ਦੇ ਸਕੂਲੀ ਉਹਨਾਂ ਵੱਲੋਂ ਲੈ ਕੇ ਜਾ ਰਹੇ ਹਾਂ ਹਸਪਤਾਲ ਚਮਕੌਰ ਸਾਹਿਬ, ਤਾਂ ਜੋ ਕਿਹਦੇ ਸਾਹਮਣੇ ਹੋਇਆ, ਕੌਣ ਸੀ ਉਰੇ ਮੌਕੇ ਪਰ?
ਭੈਣ ਜੀ, ਆ ਰਹੇ ਆ ਜੀ ਤੁਹਾਡੇ ਕੋਲ ਹੀ।
ਬਾਈ ਤੂੰ ਹੈਗਾ ਸੀ? ਕੌਣ ਸੀ ਇੱਥੇ ਮੌਕੇ ਪਰ?
ਇਹ ਰੋਂਗ ਸਾਈਡ ਮਾਰੀ ਜਾ ਕੇ ਗੱਡੀ ਇਹਨਾਂ ਨੇ ਜੀ।
ਇਹਨਾਂ ਨੇ ਇਹ ਕਾਰ ਵੱਜੀ ਹੈ ਨਾ
ਕਾਰ ਰੋਂਗ ਸਾਈਡ ਵੱਜੀ ਜਾ ਕੇ ਜੀ ਉਹ ਬੱਸ।
ਬੱਸ ਨਾਲ। ਠੀਕ ਹੈ। ਕਾਰ ਦਾ ਇੰਨਾ ਭਿਆਨਕ ਹਾਦਸਾ, ਚਕਨਾਚੂਰ ਕਾਰ ਬਿਲਕੁਲ ਹੀ ਖਿੰਡ ਗਈ ਹੈ ਨਾ। ਉਸ ਨੂੰ ਦੇਖ ਸਕਦੇ ਹੋ, ਕਾਰ ਚਾਲਕ ਜੋ ਕਿ ਜ਼ਖਮੀ ਹਾਲਤ 'ਚ ਹੈ, ਉਸ ਨੂੰ ਗੱਡੀ 'ਚ ਬਿਠਾ ਕੇ ਚਮਕੌਰ ਸਾਹਿਬ ਹਸਪਤਾਲ ਲਿਜਾਇਆ ਜਾ ਰਿਹਾ ਹੈ। ਲਾਈਵ ਤਸਵੀਰਾਂ ਚਮਕੌਰ ਸਾਹਿਬ, ਕਾਰ ਤੇ ਸਕੂਲੀ ਬੱਸ ਨਾਲ ਹੋਏ ਹਾਦਸੇ 'ਚ ਕਾਰ ਚਾਲਕ ਗੰਭੀਰ ਜ਼ਖਮੀ ਤੇ ਬੱਚਿਆਂ ਦਾ ਬਚਾਓ ਹੋਇਆ। ਬੱਚਿਆਂ ਨੂੰ ਪੂਰੀ ਸੁਰੱਖਿਆ ਦੇ ਨਾਲ ਸਕੂਲ ਸਟਾਫ ਵੱਲੋਂ ਪਹੁੰਚ ਕੇ ਦੂਜੀ ਬੱਸ ਦੇ ਵਿੱਚ ਉਹਨਾਂ ਨੂੰ ਘਰ ਪਹੁੰਚਾ ਦਿੱਤਾ ਗਿਆ। ਤੇ ਕਾਰ ਔਰ ਜੇਕਰ ਕਾਰ ਦੇ ਸਾਹਮਣੇ ਕੋਈ ਹੋਰ ਹਾਦਸਾ ਆਉਂਦਾ ਤਾਂ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਚੁੱਕਿਆ ਕਿ ਕਾਰ ਦੇ ਜਿਹੜੀ ਸਕੂਲੀ ਬੱਸ ਹੈ, ਬੱਸ ਦੇ ਵਿੱਚ ਬੱਚੇ 25 ਤੋਂ 30 ਬੱਚੇ ਸਨ, ਜਿਨ੍ਹਾਂ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਣਾ ਸੀ। ਦੇਖ ਸਕਦੇ ਹੋ ਇਸ ਕਹਾ ਬੱਸ ਦੇ ਨਾਲ ਟੱਕਰ ਦੇ ਵਿੱਚ, ਬੱਸ ਤੇ ਕਾਰ ਦੀ ਟੱਕਰ ਦੇ ਵਿੱਚ।
ਕਿੱਥੇ ਆ?
ਲਾਈਵ ਤਸਵੀਰਾਂ ਚਮਕੌਰ ਸਾਹਿਬ ਤੇ ਜੋ ਮੋਰਿੰਡਾ ਰੋਡ ਪਿੰਡ ਪਿੱਪਲ ਮਾਜਰੇ ਦੇ ਇਹ ਹਾਦਸਾ ਹੋਇਆ, ਜਿੱਥੇ ਕਿ ਕਾਰ ਕਾਫੀ ਚਕਨਾਚੂਰ ਹੋਈ ਹੈ। ਤੇ ਬੱਚੇ ਸਾਰੇ ਠੀਕ ਨੇ ਜੀ? ਕਿਸੇ ਤਰ੍ਹਾਂ ਦੇ ਇੱਕ ਬੱਚਾ ਰੋ ਰਿਹਾ ਸੀ, ਉਹਨੂੰ ਡਾਕਟਰ ਕੋਲ ਤੁਸੀਂ ਲੈ ਕੇ ਜਾਓਗੇ ਇੱਕ ਬੱਚੇ ਜੀ? ਕਿੰਨੇ ਬੱਚੇ ਸੀਗੇ ਜੀ? ਕਿੰਨੇ ਬੱਚੇ ਤੇ ਮੈਮ? ਮੈਮ ਕਿੰਨੇ ਬੱਚੇ ਸੀਗੇ ਜੀ? ਮੈਡਮ ਮੈਂ ਪ੍ਰੈਸ ਰਿਪੋਰਟਰ ਚਮਕੌਰ ਸਾਹਿਬ ਤੋਂ, ਤੁਸੀਂ ਦੱਸੋ ਬੱਚੇ ਕਿੰਨੇ ਦੇ? ਬੱਚੇ ਸ਼ਮਤਾ ਤੋਂ ਵੱਧ ਸੀ, ਘੱਟ ਸੀਗੇ? ਜਵਾਬ ਦੇਣ ਤੋਂ ਸਕੂਲ ਪ੍ਰਬੰਧਕ ਵੱਲੋਂ ਜਵਾਬ ਦਿੱਤਾ ਜਾ ਰਿਹਾ। ਇੱਕ ਬੱਚਾ ਰੋ ਰਿਹਾ ਸੀ, ਉਸ ਨੂੰ ਡਾਕਟਰਾਂ ਦੀ ਬਜਾਏ ਉਹਨਾਂ ਨੇ ਦੂਜੀ ਬੱਸ ਦੇ ਵਿੱਚ ਪਰਿਵਾਰ ਕੋਲ ਭੇਜਿਆ। ਲੈ ਤੁਸੀਂ ਦੇਖ ਸਕਦੇ ਹੋ, ਜੇਕਰ ਇਹ ਕਾਰ ਬੱਸ ਜੋ ਕਿ ਕਿਸੇ ਦਰਖਤ ਨਾਲ ਵੱਜਦੀ ਤਾਂ ਇਹਨਾਂ ਦਾ ਕਾਫੀ ਨੁਕਸਾਨ ਬੱਚਿਆਂ ਦਾ ਹੋ ਜਾਣਾ ਸੀ। ਕਈ ਪਰਿਵਾਰਾਂ ਦੇ ਜੋ ਚਿਰਾਗ ਸਨ ਉਹ ਹਾਦਸੇ ਦੇ ਵਿੱਚ ਗ੍ਰਸਤ ਹੋ ਸਕਦੇ ਸੀ। ਤੇ ਭਾਵੇਂ ਸਕੂਲ ਪ੍ਰਬੰਧਕ ਵੱਲੋਂ ਜਵਾਬ ਦੇਣ ਤੋਂ ਭੱਜ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਚਮਕੌਰ ਸਾਹਿਬ ਦੀਆਂ। ਤੁਸੀਂ ਹੈਗੇ ਤੇ ਉਰੇ ਜਦ ਹੋਇਆ? ਨਹੀਂ, ਬੱਚੇ ਇੱਕ ਕੁੜੀ ਰੋਂਦੀ ਸੀ, ਉਹਦੇ ਸਿਰ 'ਚ ਸੱਟ, ਕਿਉਂ ਜਦ ਹਾਦਸਾ ਹੁੰਦਾ ਦੇਖੋ ਉਹਨੂੰ ਡਾਕਟਰ ਕੋਲ ਦਿਖਾਉਣਾ ਚਾਹੀਦਾ ਨਾ। ਉਹਦੇ ਸਿਰ 'ਚ ਸੱਟ ਕਈ ਵਾਰ ਬੰਦਾ ਦੂਜੇ ਕਾਰ ਨਾਲ ਵੱਜਦੀ ਹੈ। ਉਰੇ ਮੌਕੇ ਪਰ ਕੌਣ ਸੀ? ਤੁਸੀਂ ਹੈਗੇ ਤੇ?
ਨਹੀਂ ਜੀ,
ਇੱਧਰ ਸ਼ਾਇਦ ਉਹ ਜਿਹਨਾਂ ਕੋਲ ਕਾਗਜ਼ ਆ, ਉਹਨਾਂ ਨੂੰ ਪੁੱਛੋ, ਉਹ ਸ਼ਾਇਦ ਇੱਥੇ ਹੀ।
ਦੇਖ ਸਕਦੇ ਹੋ ਲਾਈਵ ਤਸਵੀਰਾਂ।
ਉਹ ਜਿਹੜੇ ਰਾੜਾ ਚੱਕੀ ਫਿਰ ਮੁੰਡਾ, ਉਹ ਸੀ ਮੌਕੇ ਤੇ, ਆ ਮੁੰਡੇ ਖੜੇ ਇੱਥੇ।
ਉਹ ਤੁਸੀਂ ਤੇ ਮੌਕੇ ਤੇ ਬਾਈ ਵੀਰ, ਮੌਕੇ ਤੇ ਤੁਸੀਂ ਤੇ? ਅੱਛਾ, ਹੋ ਲਿਆ ਸੀ ਜਦੋਂ ਤੁਸੀਂ ਆਏ ਆ। ਓਕੇ, ਖੜਕਾ ਹੋਏ ਤੇ ਆਏ ਤੁਸੀਂ, ਕੱਢਿਆ ਆ ਕੇ ਬਜ਼ੁਰਗ ਨੂੰ। ਠੀਕ ਹੈ ਜੀ। ਇਹਦਾ ਪਤਾ ਲੱਗਿਆ ਕਿੱਥੇ ਦਾ ਹੈ ਜੀ? ਧਨਾਸ ਦਾ, ਚੰਡੀਗੜ੍ਹ ਦਾ। ਠੀਕ ਹੈ ਜੀ।
ਖੜਕਾ ਇੰਨਾ ਹੋਇਆ ਜੀ, ਜਿਵੇਂ ਬੰਬ ਚੱਲਦਾ ਹੈ।
ਕਾਫੀ ਜ਼ੋਰ ਨਾਲ ਵੱਜੀ ਆ। ਤੁਸੀਂ ਬਚਾਓ, ਇਹਦਾ ਤਾਂ ਨੁਕਸਾਨ ਹੋਇਆ, ਜੇ ਕਿ ਬੱਸ ਟਾਹਲੀ ਟੂਲੀ ਨਾਲ ਵੱਜਦੀ ਤਾਂ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ, ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ।
ਦੁਨੀਆ ਜਦ ਭੱਜਣ ਲੱਗੀ ਉੱਧਰ ਤੋਂ ਜੀ, ਪਿੱਪਲ ਮਾਜਰੇ ਤੋਂ ਤਾਂ ਹੀ ਸਾਰੇ ਲੋਕ ਆ ਕੇ ਇੱਥੇ ਆਏ।
ਜੀ, ਤਾਂ ਹੀ ਦੇਖ ਸਕਦੇ ਹੋ ਤਸਵੀਰਾਂ, ਸਕੂਲੀ ਬੱਚੇ ਨੂੰ ਹਾਦਸੇ ਵਾਲੀ ਬੱਸ ਚੋਂ ਦੂਜੀ ਬੱਸ ਸ਼ਿਫਟ ਕਰਕੇ ਭਾਵੇਂ ਸਕੂਲ ਪ੍ਰਬੰਧਕ ਨੇ ਵਧੀਆ ਉਪਰਾਲਾ ਕੀਤਾ, ਉਹਨਾਂ ਨੂੰ ਤੁਰੰਤ ਆਪਣੇ ਆਪਣੇ ਘਰਾਂ ਨੂੰ ਭੇਜਤਾ ਵੀ ਤਾਂ ਜੋ ਕਿਸੇ ਤਰ੍ਹਾਂ ਦੇ ਕੋਈ ਪੈਨਿਕ ਨਾ ਹੋ ਸਕੇ ਪਰਿਵਾਰ ਨੂੰ। ਜੇਕਰ ਇਹ ਹਾਦਸੇ ਦਾ ਪਤਾ ਲੱਗਦਾ ਤਾਂ ਉਹਨਾਂ ਦੇ ਬੱਚਿਆਂ ਦਾ ਡਰ ਦਾ ਮਾਹੌਲ ਬਣਨਾ ਸੀ। ਦੇਖ ਸਕਦੇ ਹੋ ਕਾਰ ਕਿੰਨੇ ਭਿਆਨਕ ਢੰਗ ਨਾਲ ਹਾਦਸਾਗ੍ਰਸਤ ਹੋਈ ਹੈ, ਜਿਸ ਦੇ ਵਿੱਚ ਕਿ ਇਸ ਚਾਲਕ ਦਾ ਗੰਭੀਰ ਰੂਪ 'ਚ ਜ਼ਖਮੀ ਹੋਣਾ ਇਹ ਦਿਖਾ ਰਿਹਾ ਤੇ ਕਾਰ ਦਾ ਬਿਲਕੁਲ ਹੀ ਅੱਗੇ ਤੋਂ ਖਤਮ ਹੋ ਚੁੱਕੀ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Daily news ਸ਼੍ਰੀ Chamkaur sahib ਤੇ ਪਿੱਪਲ ਮਾਜਰੇ, ਜੋ ਕਿ ਚਮਕੌਰ ਸਾਹਿਬ ਤੋਂ ਮੋਰਿੰਡਾ ਮਾਰਗ ਪਿੱਪਲ ਮਾਜਰੇ ਤੇ ਇਹ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਲਬਰ ਤੂੰ ਚਲਾ ਰਿਹਾ ਸੀ, ਇਹ ਤੂੰ ਸਾਈਡ ਤੇ ਆ ਰਿਹਾ ਸੀ, ਕਿਵੇਂ ਵੱਜੀ ਆ ਕੇ? ਅੱਛਾ, ਰੋਂਗ ਸਾਈਡ ਵੱਜੀ ਆ ਕੇ। ਤਾਂ ਇੰਨਾ ਸ਼ੁਕਰ ਹੈ ਜੇ ਦਰਖਤ ਨਾਲ ਨਹੀਂ ਵੱਜੀ, ਨਹੀਂ ਤਾਂ ਕਾਫੀ ਨੁਕਸਾਨ ਹੋ ਜਾਣਾ ਸੀ। ਕਾਰ ਦਾ ਕਸੂਰ ਤਾਂ, ਡਰਾਈਵਰ ਦਾ ਕੋਈ ਕਸੂਰ ਨਹੀਂ ਦਾ। ਤੇ ਤੁਸੀਂ ਫਿਰ ਕਿਹਨੂੰ ਦੱਸਿਆ ਪਹਿਲਾਂ ਆ ਕੇ ਜਦ ਹਾਦਸਾ ਹੋਇਆ, ਸਕੂਲ ਨੂੰ ਦੱਸਿਆ ਵੀ ਜਦੇ ਬੱਸ ਆ ਕੇ ਬੱਚੇ ਲੈ ਗਈ? ਠੀਕ। ਹਮ ਲਾਈਵ ਤਸਵੀਰਾਂ Daily news ਸ਼੍ਰੀ Chamkaur sahib ਤੇ। ਇਸ ਡਰਾਈਵਰ ਨੇ ਦੱਸਿਆ ਕਿ ਉਹ ਬਿਲਕੁਲ ਬੱਚਿਆਂ ਨੂੰ ਆਰਾਮ ਨਾਲ ਲੈ ਕੇ ਛੋਟੀ ਸਪੀਡ ਗੱਲ ਆ ਰਹੇ ਸੀ, ਪਰੰਤੂ ਕਾਰ ਇੰਨੀ ਤੇਜ਼ ਸੀ ਕਿ ਉਸ ਦੇ ਨਾਲ ਇਹ ਹਾਦਸਾ ਹੋਇਆ। Daily news ਸ਼੍ਰੀ Chamkaur sahib ਤੋਂ ਇਕਬਾਲ ਸਿੰਘ ਬਾਲੀ।